ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਚੌਲਾਂ ਦੇ ਆਟੇ ਤੋਂ ਪਿੰਨੀਆਂ। ਸਾਰਿਆਂ ਨਾਲੋਂ ਪਹਿਲਾਂ ਲਿਆ ਆਪਾਂ ਘਿਓ, ਜੋ ਕਿ ਆਪਾਂ ਰੋਟੀ ਚੋਪੜਨ ਵਾਸਤੇ ਇਸਤੇਮਾਲ ਕਰਦੇ, ਉਹੀ ਘਿਓ ਲਿਆ। ਤੇ ਤਕਰੀਬਨ ਆਪਣੇ ਕੋਲ ਤਿੰਨ ਕੜਛੀਆਂ ਸੀਗਾ ਘਿਓ। ਇਹਨਾਂ ਪਿੰਨੀਆਂ ਨੂੰ ਬਣਾਉਣ ਵਾਸਤੇ ਆਪਾਂ ਤਿੰਨ ਕੜਛੀਆਂ ਜਿਹੜਾ ਘਿਓ ਦੀਆਂ ਲਈਆਂ ਤੇ ਇਸ ਨੂੰ ਮੱਠੀ ਮੱਠੀ ਅੱਗ ਤੇ ਪਿਘਲਾਉਣਾ ਸ਼ੁਰੂ ਕਰਤਾ। ਤੇ ਜਿਵੇਂ ਜਿਵੇਂ ਆਪਣਾ ਤੇਲ ਘਿਓ ਜਿਹੜਾ ਭੁੱਜ ਚੁੱਕਿਆ, ਗਰਮ ਹੋ ਚੁੱਕਾ, ਤੇ ਵਿੱਚ ਪਾਵਾਂਗੇ ਆਪਾਂ ਆਟਾ, ਚੌਲਾਂ ਦਾ ਆਟਾ ਭੁੱਜਣ ਵਾਸਤੇ। ਤੇ ਇਸ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਜਿਹੜਾ ਆਟਾ ਭੁੰਨ ਲਵਾਂਗੇ। ਇਸ ਦਾ ਕਲਰ ਨਹੀਂ ਚੇਂਜ ਕਰਨਾ, ਇਸ ਨੂੰ ਮੱਠਾ ਮੱਠਾ ਹੀ ਭੁੰਨਣਾ ਤੇ ਹਲਕਾ ਹਲਕਾ ਜਿਹੜਾ ਗਰਮ ਹੋ ਜਾਊਗਾ ਇਹ। ਇਸੇ ਤਰ੍ਹਾਂ ਇਸ ਨੂੰ ਹਿਲਾਉਂਦੇ ਰਵਾਂਗੇ। ਇਸੇ ਤਰ੍ਹਾਂ ਹੀ ਇਸ ਨੂੰ ਹਿਲਾਉਂਦੇ ਜਾਣਾ। ਇਸ ਨੂੰ ਹਲਕਾ ਹਲਕਾ ਹਿਲਾਉਂਦੇ ਹੋਏ ਜਿਹੜਾ ਆਟਾ ਆਪਣਾ ਥੋੜ੍ਹਾ ਜਿਹਾ ਕਲਰ ਜਿਹੜਾ ਚੇਂਜ ਹੁੰਦਾ ਜਾ ਰਿਹਾ, ਫਿੱਕਾ ਫਿੱਕਾ ਚੇਂਜ ਹੋਵੇਗਾ, ਜ਼ਿਆਦਾ ਸਾੜਨਾ ਨਹੀਂ ਹੈ ਇਸ ਨੂੰ। ਤੁਸੀਂ ਦੇਖੋ, ਇਹੋ ਜਿਹਾ ਕਲਰ ਬਣ ਗਿਆ ਕੁਝ। ਤੇ ਇਸ ਨੂੰ ਹਲਕਾ ਹਲਕਾ ਅਸੀਂ ਜਿਹੜਾ ਰੋਸਟ ਕਰਦੇ ਵਿੱਚ ਪਾਈ ਅਸੀਂ ਅਜਵਾਇਣ, ਤਾਂ ਕਿ ਜਿਹੜੀ ਚੌਲਾਂ ਦੇ ਆਟੇ ਨਾਲ ਵਾਈ ਹੋ ਜਾਂਦੀ ਹੈ ਤੇ ਇਸ ਨਾਲ ਵਾਈ ਨਹੀਂ ਹੁੰਦੀ ਗੀ। ਤੇ ਇਸ ਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲਿਆ ਸੀ ਤੇ ਇਸ ਨੂੰ ਲਵਾਂਗੇ, ਥੱਲੇ ਉਤਾਰ ਲਾਂਗੇ ਹੁਣ ਅਸੀਂ। ਤੇ ਵਿੱਚ ਅਸੀਂ ਕਾਲੀਆਂ ਮਿਰਚਾਂ ਦਾ ਜਿਹੜਾ ਪਾਊਡਰ ਉਹ ਪਾਤਾ ਵੀ ਜਿਹੜੀ ਵਾਈ ਨਾ ਚੜ੍ਹੇ ਇਹਦੇ ਨਾਲ। ਤੇ ਇਸ ਨੂੰ ਚੰਗੀ ਤਰ੍ਹਾਂ ਜਿਹੜਾ ਵਿੱਚ ਰਲਾਤਾ ਕਾਲੀਆਂ ਮਿਰਚਾਂ ਦੇ ਪਾਊਡਰ ਨੂੰ। ਤੇ ਵਿੱਚ ਪਾਈ ਅਸੀਂ ਇਹਦੇ ਪੀਸੀ ਹੋਈ ਖੰਡ। ਪੀਸੀ ਹੋਈ ਖੰਡ ਨੂੰ ਵਿੱਚ ਰਲਾ ਦੇਵਾਂਗੇ। ਪੀਸੀ ਹੋਈ ਖੰਡ ਨੂੰ ਵਿੱਚ ਰਲਾ ਕੇ ਚੰਗੀ ਤਰ੍ਹਾਂ ਹਿਲਾ ਕੇ ਇਹਨੂੰ ਮਿਕਸ ਕਰਤਾ। ਤੁਸੀਂ ਦੇਖ ਲਓ, ਚੰਗੀ ਤਰ੍ਹਾਂ ਜਿਹੜੀ ਖੰਡ ਆਪਣੀ ਵਿੱਚ ਮਿਕਸ ਹੋ ਚੁੱਕੀ ਹੈ। ਇਹਦੇ ਵਿੱਚ ਆਪਾਂ ਜਿਹੜੇ ਡਰਾਈ ਫਰੂਟਸ ਲਏ ਸੀਗੇ ਕੁਛ ਉਹ ਪਾ ਦਿੱਤੇ, ਜੋ ਵੀ ਡਰਾਈ ਫਰੂਟ ਸੀਗੇ ਅਸੀਂ ਵਿੱਚ ਇਹਦੇ ਪਾ ਦਿੱਤੇ ਨੇ। ਤੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ, ਡਰਾਈ ਫਰੂਟਸ ਜਿਹੜੇ ਵਿੱਚ ਸਾਰੇ ਦੇ ਮਿਕਸ ਹੋ ਜਾਣ। ਤੇ ਆਟੇ ਦੇ ਵਿੱਚ ਜਿਹੜੇ ਡਰਾਈ ਫਰੂਟਸ ਆ ਬਿਲਕੁਲ ਮਿਕਸ ਹੋ ਚੁੱਕੇ ਆ। ਵਿੱਚ ਪਾਵਾਂਗੇ ਅਸੀਂ ਗਰਮ ਕੀਤਾ ਹੋਇਆ ਦੁੱਧ, ਜੋ ਕਿ ਅਸੀਂ ਪਹਿਲਾਂ ਹੀ ਕਾੜ੍ਹ ਕੇ ਰੱਖਿਆ ਹੋਇਆ ਸੀਗਾ ਇੱਕ ਬਰਤਨ ਦੇ ਵਿੱਚ। ਦੋ ਕਿਲੋ ਆਟੇ ਦੇ ਵਿੱਚ ਅਸੀਂ ਕਿਲੋ ਕਿਲੋ ਜਿਹੜਾ ਅਸੀਂ ਦੁੱਧ ਲਿਆ ਗਾ, ਦੋ ਕਿਲੋ ਆਟੇ ਦੇ ਵਿੱਚ ਕਿਲੋ ਦੁੱਧ ਬਿਲਕੁਲ ਪਰਫੈਕਟ ਬਣਦਾ ਗਾ। ਤੇ ਹੁਣ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਦੇ ਜਾਵਾਂਗੇ ਤਾਂ ਕਿ ਜਿਹੜਾ ਆਪਣਾ ਦੁੱਧ ਆਟੇ ਦੇ ਵਿੱਚ ਬਿਲਕੁਲ ਮਿਕਸ ਹੋ ਜੇ। ਇੱਦਾਂ ਹਿਲਾ ਹਿਲਾ ਕੇ ਤੁਸੀਂ ਸਾਰਾ ਕੁਝ ਜਿਹੜਾ ਮਿਕਸ ਮਿਕਸ ਕਰ ਲੈਣਾ। ਇਸੇ ਤਰ੍ਹਾਂ ਸਾਡਾ ਜਿਹੜਾ ਵਿੱਚ ਦੁੱਧ ਮਿਕਸ ਹੁੰਦਾ ਜਾਂਦਾ। ਤੇ ਇਸ ਨੂੰ ਜੇ ਤੁਹਾਡੇ ਤੋਂ ਨਹੀਂ ਹੋ ਰਿਹਾ ਤਾਂ ਇਸ ਨੂੰ ਹੱਥ ਦੀ ਮਦਦ ਨਾਲ ਤੁਸੀਂ ਕਰ ਸਕਦੇ ਆ, ਜਿਵੇਂ ਅਸੀਂ ਕੀਤਾ ਵੀ ਹੱਥ ਨਾਲ ਵਿੱਚ ਵਾ ਚੰਗੀ ਤਰ੍ਹਾਂ ਜਿਹੜਾ ਦੁੱਧ ਆ ਗੁੰਨਿਆ ਜਾਂਦਾ ਵਿੱਚ ਇਹਦੇ। ਇਸ ਤਰ੍ਹਾਂ ਅਸੀਂ ਮਿਕਸ ਕਰਤਾ ਸੀ ਵਿੱਚ। ਤੇ ਲਓ ਜੀ, ਆਪਣੇ ਜਿਹੜੇ ਪਿੰਨੀਆਂ ਬਣਨੀਆਂ ਸ਼ੁਰੂ ਹੋ ਗਈਆਂ। ਤੇ ਐਵੇਂ ਬਣਾਈਆਂ ਸੀ ਚੌਲਾਂ ਦੇ ਆਟੇ ਦੀਆਂ ਪਿੰਨੀਆਂ, ਜੋ ਕਿ ਖਾਣ ਵਿੱਚ ਬਹੁਤ ਹੀ ਸਵਾਦ ਬਣੀਆਂ ਸੀਗੀਆਂ। ਤੇ ਲਓ ਜੀ, ਸਾਡੀਆਂ ਪਿੰਨੀਆਂ ਜਿਹੜੀਆਂ ਬਣ ਕੇ ਰੈਡੀ ਹੋ ਚੁੱਕੀਆਂ, ਤੁਸੀਂ ਵੀ ਟਰਾਈ ਕਰਿਓ।